ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਟਿੱਬਾ ਦੇ ਨਜ਼ਦੀਕ ਅੱਜ ਹੁਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਨੌਜਵਾਨਾਂ ਨੇ ਆਪਣੀ ਮੌਕੇ ਤੇ ਹੀ ਜਾਨ ਗਵਾ ਦਿੱਤੀ ਹੈ ਅਤੇ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਸਥਾਨਕ ਸੀਐਚਸੀ ਸੈਂਟਰ ਟਿੱਬਾ ਵਿਖੇ ਭਰਤੀ ਕਰਵਾਇਆ ਗਿਆ ਹੈ ਤੇ ਹੱਲੇ ਮ੍ਰਿਤਕਾਂ ਦੀ ਪਹਿਚਾਣ ਚੰਗੀ ਤਰ੍ਹਾਂ ਨਾਲ ਨਹੀਂ ਹੋ ਸਕੀ ਹੈ, ਪਰੰਤੂ ਖਬਰ ਲਿਖੇ ਜਾਣ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨ ਨੌਜਵਾਨਾਂ ਅ, ਦੀ ਹਾਦਸੇ 'ਚ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ ਅਤੇ ਤਿੰਨ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਕਾਰਵਾਈ ਨੂੰ ਸ਼ੁਰੂ ਕਰ ਦਿੱਤਾ ਹੈ ਅਤੇ ਇਸ ਮਾਮਲੇ ਸੰਬੰਧੀ ਤਫਤੀਸ਼ ਜਾਰੀ ਕਰ ਦਿੱਤੀ ਹੈ ਕਿ ਇਹ ਹਾਦਸਾ ਵਾਪਰਿਆ ਕਿਵੇਂ।
ਵਾਸੀ ਤਲਵੰਡੀ ਚੌਧਰੀਆਂ, ਦਵਿੰਦਰ ਸਿੰਘ ਸਨ of Harbhajan Singh ਵਾਸੀ ਤਲਵੰਡੀ ਚੌਧਰੀਆਂ, ਇਹ ਆਏ ਆ ਤੇ ਇਹਨਾਂ ਦੀਆਂ ਡੈੱਡ ਬੋਡੀ ਅਸੀਂ ਮੋਰਚਰੀ ਵਿੱਚ ਰਖਵਾ ਲਈ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਅਸੀਂ ਡੈੱਡ ਬੋਡੀ ਹੈਂਡਓਵਰ ਕਰ ਦਾਂਗੇ। ਜੋ ਵੀ ਕਾਰਵਾਈ ਬਣਦੀ ਹੋਊਗੀ ਪੁਲਿਸ ਨੇ ਕਰ ਦੇਣੀ ਹੈ, ਸਾਡੇ ਵੱਲੋਂ ਜੋ ਹੋਏਗੀ ਉਹ ਅਸੀਂ ਕਰ ਉਮਰ ਤਕਰੀਬਨ ਵੀਹ ਇੱਕੀ ਸਾਲ ਦੱਸੀ ਜਾ ਰਹੀ ਹੈ ਤੇ ਬਾਕੀ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ 'ਚ ਆਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਉਮਰ ਕਿੰਨੀ ਕੁ ਇਹਨਾਂ ਦਾ? ਰੋਡ ਐਕਸੀਡੈਂਟ ਕੇਸ ਹੈ?
ਹਾਂਜੀ, ਦੱਸਿਆ ਜਾ ਰਿਹਾ ਵੀ ਰੋਡ ਸਾਈਡ ਐਕਸੀਡੈਂਟ।
ਕੋਈ ਜ਼ਖਮੀ ਹੋਣ ਦੀ ਵੀ ਕੋਈ ਖਬਰ ਹੈ?
ਜ਼ਖਮੀ ਕਹਿ ਰਹੇ ਸੀਗੇ ਵੀ ਤਿੰਨ ਜ਼ਖਮੀ ਹੈਗੇ ਆ, ਉਹ ਟਿੱਬੇ ਲੈ ਕੇ ਗਏ ਸੀ ਸੀਐਸਸੀ ਟਿੱਬਾ, ਉੱਥੋਂ ਵੀ ਦੋ ਜਿਹੜੇ ਰੈਫਰ ਹੋ ਗਏ।